ਇਹ ਪਿੰਡ ਹੈ ਸੰਗਤਪੁਰਾ। ਸੰਗਤਪੁਰੇ ਦੇ ਕੋਲ ਦੀ ਆ ਨਾਲਾ ਜਾਂਦਾ ਹੈ ਨਾ ਨਾਲਾ ਬਈ। ਇਹ ਜਿਹੜੀ ਆ ਸਾਰੀ ਤੁਹਾਨੂੰ ਆਪਾਂ ਫਸਲ ਦਿਖਾਉਂਦੇ ਆ, ਆਹੋ ਉੱਥੋਂ ਲੈ ਕੇ ਉਹ ਛੋਟੀ ਜਿਹੀ ਡੇਕ ਦੀਂਦੀ ਆ ਉੱਥੋਂ, ਉਹ ਕੋਠਾ ਵੀ ਡੁੱਬਿਆ ਹੋਇਆ ਸੀ ਤੇ ਇਧਰੋਂ ਆ ਸਾਰੀ ਫਸਲ ਇਹ ਡੁੱਬੀ ਹੋਈ ਸੀ ਜਿੰਨੀ ਵੀ ਸੀਗੀ। ਇਹ ਬਈ ਘੱਟੋ ਘੱਟ ਆਪਣੀ ਦੇ ਨਾਲ ਪਾਣੀ ਸੀ ਲੱਗਿਆ ਹੋਇਆ, ਸਾਰੀ ਡੁੱਬ ਗਈ ਸੀ ਫਸਲ ਇਹ। ਤੇ ਪਰ ਬਾਈਆਂ ਨੇ ਬਾਈ, ਇਹ ਪਿੰਡ ਸੰਗਤਪੁਰੇ ਦੇ ਲੋਕਾਂ ਨੇ ਤੇ ਆਪਣੇ ਆ ਟਰੈਕਟਰ ਲਾ ਕੇ ਤੇ ਆਪਦੀ ਫਸਲ ਜਿਹੜੀ ਉੱਚੇ ਵਾਹਣ ਵਾਲੀ ਦੀ ਉਹ ਵੀ ਬਚਾਈ ਬਾਈ, ਤੇ ਆਹ ਨੀਵੇਂ ਵਾਲਿਆਂ ਦੀ ਵੀ ਬਚਾਉਣ ਲੱਗ ਰਹੇ ਨੇ ਹਲੇ। ਤੇ ਆਹ ਬਾਈ ਦਾ ਵਾਹਣ ਜਿਹੜਾ ਇੱਥੇ ਚੱਲ ਰਿਹਾ ਟਰੈਕਟਰ ਇਹ, ਤੇ ਇਹ ਹਜੇ ਬਹੁਤ ਜ਼ਿਆਦਾ ਨੀਵਾਂ, ਪਰ ਫਸਲ ਤਾਂ ਗਈ ਮਰ ਬਾਈ, ਪਰ ਵਾਹਣ ਨੂੰ ਇਹ ਜ਼ਰੂਰ ਨੰਗਾ ਕਰ ਲੈਣਗੇ। ਕਿ ਇੱਕ ਗੱਲ ਹੋਰ ਵੀ ਆ ਬਾਈ, ਪਰ ਇੱਥੇ ਇਹ ਭਰਾਵਾਂ ਦਾ ਕਹਿਣਾ, ਇਹ ਮੈਂ ਮੁੰਡਿਆਂ ਨੂੰ ਪੁੱਛਿਆ ਵੀ ਆ ਜਿਹੜੇ ਉਹ ਬੰਦੇ ਕੰਮ ਲੱਗ ਰਹੇ ਨੇ ਉਧਰ ਕਰਨ, ਮਿੱਟੀ ਡੇਗਣ ਲੱਗ ਰਹੇ ਨੇ ਉਹ, ਤੇ ਉਹਨਾਂ ਨੂੰ ਇਹ ਪੁੱਛਿਆ ਸੀਗਾ ਵੀ ਬਾਈ ਸੋਨੂੰ ਕਿਸੇ ਪਾਰਟੀ ਨੇ ਕੋਈ ਸਹਿਯੋਗ ਦਿੱਤਾ ਹੈ ਜਾਂ ਨਾ ਦਿੱਤਾ ਹੈ? ਪਰ ਬਾਈ ਇਹ ਕਹਿੰਦੇ ਵੀ ਸਾਨੂੰ ਨਾ ਕੋਈ ਆਮ ਆਦਮੀ ਪਾਰਟੀ, ਨਾ ਕੋਈ ਅਕਾਲੀ ਦਲ, ਨਾ ਕੋਈ ਕਾਂਗਰਸੀਆ, ਵੀ ਸਾਡੇ ਕੋਲੇ ਕੋਈ ਨਹੀਂ ਆਇਆ, ਨਾ ਸਾਨੂੰ ਕਿਸੇ ਨੇ ਕੋਈ ਫੰਡ, ਨਾ ਕੋਈ ਤੇਲ। ਹਲੇ ਤੱਕ ਬਾਈ ਘੱਟੋ ਘੱਟ ਇਹਨਾਂ ਦਾ ਖਰਚਾ ਵਿਚਾਰਿਆਂ ਦਾ ਛੇ ਸੱਤ ਲੱਖ ਰੁਪਈਆ ਇਦੋਂ ਪਹਿਲਾਂ ਤੇਲ ਦਾ ਖਰਚਾ ਕਰੀ ਬੈਠੇ ਨੇ ਇਹ। ਆਹ ਦੇਖੋ ਜੀ, ਤੇ ਇੱਧਰ ਵੀ ਤਿੰਨ ਚਾਰ ਟਰੈਕਟਰ ਚੱਲ ਰਹੇ ਨੇ ਹਨਾ। ਤੇ ਬਈ ਪਰ ਜਿਹੜੀ ਇੱਕ ਬੇਨਤੀ ਆ ਸਰਕਾਰ ਨੂੰ ਵੀ ਇਹਨਾਂ ਭਰਾਵਾਂ ਦੀ ਜ਼ਰੂਰ ਮਦਦ ਕਰੇ, ਜੇ ਇਹਨਾਂ ਦਾ ਤੇਲ ਮੱਚ ਗਿਆ ਛੇ ਸੱਤ ਲੱਖ ਦਾ। ਤੇ ਵੀ ਚਲੋ ਹੁਣ ਤਾਂ ਇਹਨਾਂ ਨੇ ਫਸਲਾਂ ਆਪਦੀਆਂ ਨੰਗੀਆਂ ਕਰ ਲਈਆਂ, ਪਰ ਬਾਈ ਉਹ- ਇਹਨਾਂ ਕੋਲੇ ਪਹੁੰਚਣ ਦੀ ਜ਼ਰੂਰ ਖੇਚਲਾ ਕਰਨੀ ਚਾਹੀਦੀ ਸੀ ਸਰਕਾਰ ਨੂੰ। ਜਿਵੇਂ ਹੁਣ ਆਪਣੇ ਜਾਂ ਜਿਵੇਂ ਆਮ ਆਦਮੀ ਸਰਕਾਰ ਸਰਕਾਰ ਆ ਹੁਣ, ਉਹਨਾਂ ਨੂੰ ਬਾਈ ਚਾਹੀਦਾ ਸੀਗਾ ਵੀ ਇਹਨਾਂ ਨੂੰ ਵਿਚਾਰਿਆਂ ਨੂੰ ਤੇਲ ਹੀ ਦੇ ਦਿੰਦੇ। ਤੇ ਇਹਨਾਂ ਭਰਾਵਾਂ ਦਾ ਕਹਿਣਾ ਹੈ ਵੀ ਅਸੀਂ ਬਾਈ ਛੇ ਸੱਤ ਦਾ ਲੱਖ ਦਾ ਤੇਲ ਪਾਇਆ ਟਰੈਕਟਰਾਂ ਦੇ ਵਿੱਚ। ਇਹ ਤਾਂ ਅੱਜ ਬਾਈ ਟਰੈਕਟਰ ਘੱਟ ਨੇ, ਮੈਂ ਪਰਸੋਂ ਚੌਥੇ ਲੰਘਿਆ ਸੀ, ਘੱਟੋ ਘੱਟ ਦਸ ਟਰੈਕਟਰ ਲੱਗੇ ਹੋਏ ਸੀਗੇ। ਇਹਨਾਂ ਨੂੰ ਫਸਲ ਬਾਈ ਇਹਨਾਂ ਦਾ ਜ਼ਰੂਰ ਮਦਦ ਕਰਿਆ ਕਰੋ, ਕਿਉਂਕਿ ਜੇ ਕਿਸਾਨ ਬੰਦਾ ਫਸਲ ਪਰ ਬਾਈ ਇੰਨੀ ਕੁ ਬੇਨਤੀ ਹੈ ਸਾਡੀ ਵੀ ਇਹਨਾਂ ਭਰਾਵਾਂ ਦੀ ਵੀ ਮਦਦ ਜ਼ਰੂਰ ਕਰਿਓ ਯਾਰ, ਕਿਉਂ ਇਹ ਪਿੰਡ ਬਾਈ ਸੰਗਤਪੁਰਾ, ਆਪਾਂ ਇੱਥੇ ਆ ਨਾਲੇ ਇੱਥੇ ਖੜੇ ਸੀਗੇ, ਕਈ ਦਿਨ ਪਹਿਲਾਂ ਆਪਾਂ ਲੰਘੇ ਸੀਗੇ, ਤਾਂ ਕਰਕੇ ਆਪਾਂ ਇਹਨਾਂ ਬਾਈਆਂ ਨੂੰ ਪੁੱਛ ਕੇ ਆਪਾਂ ਵੀਡੀਓ ਬਣਾਈ ਆ। ਤੇ ਬਾਈ ਇਹਨਾਂ ਭਰਾਵਾਂ ਦੀ ਹਿੰਮਤ ਆ ਤੇ ਵਾਹਣ ਬਹੁਤ ਛੇਤੀ ਇਹਨਾਂ ਨੇ ਵਿਹਲੇ ਕਰ ਲਏ, ਹਫਤੇ ਦੇ ਵਿੱਚ ਵਿੱਚ ਇਹਨਾਂ ਨੇ ਵਾਹਣ ਨੰਗੇ ਕਰ ਲਏ। ਵਿੱਚ ਜਿਹੜੀਆਂ ਫਸਲਾਂ ਖਰਾਬ ਹੋ ਗਈਆਂ ਉਹਦਾ ਚਲੋ ਹੋ ਹੀ ਗਈਆਂ, ਪਰ ਹਿੰਮਤ ਬਾਈਆਂ ਨੇ ਬਹੁਤ ਕੀਤੀ, ਕਿਉਂ ਇਹ ਪਿੰਡ ਦਾ ਵੀ ਚਲੋ ਸਹਿਯੋਗ ਜਿੰਨੇ ਕੁ ਬੰਦਿਆਂ ਨੇ ਕਰਿਆ ਬਾਈ ਬਹੁਤ ਵਧੀਆ, ਉਹਨਾਂ ਦਾ ਵੀ ਧੰਨਵਾਦ ਆ। ਤੇ ਬਾਈ ਸਾਡੇ ਚੈਨਲ ਨੂੰ ਤੇ ਫੇਸਬੁੱਕ ਪੇਜ ਨੂੰ ਸਾਡੇ ਨੂੰ ਜਰੂਰ ਫੋਲੋ ਕਰ ਲਿਓ ਤੇ ਨਾਲ ਦੀ ਨਾਲ ਇਹ ਵੀਡੀਓ ਜਰੂਰ ਸ਼ੇਅਰ ਹੋਣੀ ਚਾਹੀਦੀ ਹੈ, ਕਿਉਂਕਿ ਗਵਰਨਮੈਂਟ ਤੱਕ ਜਰੂਰ ਪਹੁੰਚਾ ਦਿਓ ਬਾਈ ਕਿ ਇਹਨਾਂ ਭਰਾਵਾਂ ਦੀ ਜਰੂਰ ਮਦਦ ਹੋਣੀ ਚਾਹੀਦੀ ਆ। ਕਿਸਾਨ ਭਰਾ ਨੇ ਆਪਣੇ, ਹਨਾ ਵੀ ਭਰਾਵੋ, ਇਹਨਾਂ ਦਾ ਜਰੂਰ ਜਿੰਨਾ ਵੀ ਸਹਿਯੋਗ ਬਣਦਾ ਜਰੂਰ ਕਰਿਓ, ਸਾਡੀ ਵੀਡੀਓ ਸ਼ੇਅਰ ਕਰਿਓ ਗਵਰਨਮੈਂਟ।